ਕਿਸਾਨ ਆਪਣੀਆਂ ਮੰਗਾਂ ਦੇ ਉੱਤੇ ਅੜੇ ਹੋਏ ਨੇ ਤੇ ਹੁਣ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਫਿਰ ਤੋਂ ਨਵਾਂ ਐਲਾਨ ਕਰ ਦਿੱਤਾ ਹੈ ਤੇ ਇੱਕ ਪਾਸੇ ਭੁੱਖ ਹੜਤਾਲ ਦਾ ਐਲਾਨ ਕੀਤਾ ਤੇ ਦੂਜੇ ਪਾਸੇ ਹੁਣ 6 ਦਸੰਬਰ ਨੂੰ ਦਿੱਲੀ ਕੂਚ ਦਾ ਮੁੜ ਐਲਾਨ ਕਰ ਦਿੱਤਾ। ਸਰਵਨ ਸਿੰਘ ਪੰਧੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ 6 ਦਸੰਬਰ ਨੂੰ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਤਰ ਹੋਣਗੀਆਂ ਤੇ ਇਸ ਤੋਂ ਪਹਿਲਾਂ ਭੁੱਖ ਹੜਤਾਲ ਕੀਤੀ ਜਾਵੇਗੀ ਤੇ ਇੱਕ ਵੱਡੀ ਪ੍ਰੈਸ ਕਾਨਫਰੰਸ ਜ਼ਰੀਏ ਸਰਕਾਰਾਂ ਨੂੰ ਸਿੱਧੀ ਚੇਤਾਵਨੀ ਦੇਵਾਂਗੇ ਤੇ ਜਿਸ ਦੇ ਦੌਰਾਨ ਉੱਥੇ ਹੀ ਆਪਣੀ ਐਮਐਸਪੀ ਦੀ ਕਾਨੂੰਨੀ ਗਰੰਟੀ ਅਸੀਂ ਮਨਾ ਕੇ ਹਟਾਂਗੇ ਤੇ ਮੰਗਾਂ ਜਿਹੜੀਆਂ ਕਿ ਸਰਕਾਰ ਨੂੰ ਮੰਨਣੀਆਂ ਪੈਣੀਆਂ ਨੇ ਤੇ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਦੋਂ ਤੱਕ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ। ਤੇ ਕਿਸਾਨਾਂ ਦੇ ਵੱਲੋਂ ਫਿਰ ਤੋਂ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਗਈ ਹੈ ਤੇ ਉੱਥੇ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਮੁੜ ਤੋਂ ਅੜੇ ਹੋਏ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਸਰਵਨ ਸਿੰਘ ਪੰਧੇਰ ਦਾ ਕੀ ਕਹਿਣਾ।
ਨੂੰ ਚੱਲਦਿਆਂ ਹੋਇਆਂ ਕੱਲ ਨਈ ਦਿੱਲੀ ਰਕਾਬਗੰਜ ਗੁਰਦੁਆਰਾ ਸਾਹਿਬ ਅਸੀਂ ਐਸਕੇਐਮ ਨਾਨ ਪੋਲੀਟੀਕਲ ਮੀਟਿੰਗ ਕਰੂਗਾ। ਉਹਦੇ ਤੋਂ ਬਾਅਦ 2 ਵਜੇ ਦੋਵੇਂ ਫੋਰਮ ਜਿਹੜੇ ਆ ਪੀਸੀ ਕਰਨਗੇ। ਜਿਹੜਾ ਐਲਾਨ ਹੋਇਆ ਹੈਗਾ 26 ਨਵੰਬਰ ਤੋਂ ਸ੍ਰੀ ਡੱਲੇਵਾਲ ਸਾਹਿਬ ਉੱਥੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠਣਗੇ ਔਰ 6 ਦਸੰਬਰ ਨੂੰ ਜਿਹੜਾ ਵਾ ਸ਼ੰਭੂ ਮੋਰਚੇ ਤੋਂ ਜਿਹੜਾ ਵਾ ਦਿੱਲੀ ਵੱਲ ਨੂੰ ਜਥਾ ਕੂਚ ਕਰੂਗਾ। ਇਹਦਾ ਬਲੂ ਪ੍ਰਿੰਟ ਕੀ ਹੈਗਾ, ਹੋਰ ਵਿਸਥਾਰ ਨਾਲ ਤੁਹਾਨੂੰ ਜਾਣਕਾਰੀ ਦਿੱਤੀ ਜਾਊ। ਇਹਦੇ ਨਾਲ ਦੀ ਨਾਲ ਜਿਹੜਾ 26 ਨਵੰਬਰ ਤੋਂ ਬਾਅਦ ਅਸੀਂ ਐਲਾਨ ਕੀਤਾ ਹੈਗਾ ਵੀ ਉਦੋਂ ਬਾਅਦ ਪੰਜਾਬ ਦੇ ਵਿੱਚ ਭਾਜਪਾ ਦੇ ਲੀਡਰ ਜਿੱਥੇ-ਜਿੱਥੇ ਵੀ ਜਾਣਗੇ, ਜਿੱਥੇ-ਜਿੱਥੇ ਵੀ ਉਹ ਜਾਣਗੇ, ਉੱਥੇ-ਉੱਥੇ ਉਹਨਾਂ ਦੀ ਪਿੰਡਾਂ ਦੇ ਵਿੱਚ ਐਂਟਰੀ ਬੰਦ ਕੀਤੀ ਜਾਊਗੀ। ਉਹਦੇ ਪਿੱਛੇ ਸਾਡਾ ਮਨੋਰਥ ਹੋਊਗਾ ਵੀ ਉਹ ਸਾਡੇ ਸਵਾਲਾਂ ਦਾ ਜਵਾਬ ਦੇਣ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਕਿਉਂ ਨਹੀਂ ਮੰਨ ਰਹੇ ਹੈਗੇ। ਇਹਦੇ ਨਾਲ ਦੀ ਨਾਲ ਹੁਣ ਜਦੋਂ ਮਹਾਰਾਸ਼ਟਰ, ਝਾਰਖੰਡ ਦੇ ਤੇ ਹੋਰਨਾਂ ਸੂਬਿਆਂ 'ਚ ਬਾਈ ਇਲੈਕਸ਼ਨ ਖਤਮ ਹੋ ਗਿਆ ਤੇ ਹੁਣ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਮੋਦੀ ਸਰਕਾਰ ਹੁਣ ਮੰਦਰ ਮਸਜਿਦ ਦੀ ਨੀਤੀ ਛੱਡੂਗੀ ਚੰਦ ਦਿਨਾਂ ਵਾਸਤੇ। ਉਦੋਂ ਤੱਕ ਮੰਦਰ ਮਸਜਿਦ, ਹਿੰਦੂ ਮੁਸਲਮ ਦੀ ਰਾਜਨੀਤੀ ਛੱਡੀ ਜਾਊ ਜਿੰਨੀ ਦੇਰ ਤੱਕ ਅਗਲੇ ਇਲੈਕਸ਼ਨ ਆ ਨਹੀਂ ਜਾਂਦੇ ਹੈਗੇ। ਅੱਜ ਹੁਣ ਹਿੰਦੂ ਟੈਲੀਵਿਜ਼ਨਾਂ ਤੇ ਖਤਰੇ 'ਚ ਨਹੀਂ ਨਜ਼ਰ ਆਉਣਾ, ਇਹ ਤੋਂ ਗਾਹਾਂ ਜਾ ਕੇ ਫਿਰ ਜਦੋਂ ਅਗਲੀ ਇਲੈਕਸ਼ਨ ਆ ਗਈ ਫਿਰ ਹਿੰਦੂ ਖਤਰੇ 'ਚ ਹੋਣਾ। ਇਹ ਵੋਟਾਂ ਦਾ ਫਿਰਕੂ ਧਰੁਵੀਕਰਨ ਕਰਨ ਵਾਸਤੇ ਸਮੇਂ ਦੇ ਹਾਕਮ ਚਾਲਾਂ ਚੱਲਦੇ। ਕਦੀ ਵੀ ਮੋਦੀ ਸਰਕਾਰ 11 ਸਾਲਾਂ ਦੇ ਵਿੱਚ ਵਿੱਚ ਇੰਨੀ ਹਿੰਮਤ ਨਹੀਂ ਰੱਖਦੀ ਵੀ ਉਹ ਵਿਕਾਸ ਦੇ ਨਾਂ ਤੇ ਜਿਹੜਾ ਵਾ ਉਹ ਇਲੈਕਸ਼ਨਾਂ ਜਿੱਤੇ, ਵਿਕਾਸ ਦਾ ਨਾਂ ਲਵੇ, ਕੀ ਕੀਤਾ ਉਹਨੇ ਦੇਸ਼ ਵਾਸਤੇ। ਔਰ ਅੱਜ ਰੁਪਈਆ ਡਾਲਰ ਦੇ ਮੁਕਾਬਲੇ ਸਭ ਤੋਂ ਹੇਠਲੇ ਪੋਜੀਸ਼ਨ ਤੇ ਪਹੁੰਚਾ ਹੈਗਾ। ਔਰ ਪਹਿਲੋਂ ਸਾਡੇ ਪ੍ਰਧਾਨ ਮੰਤਰੀ ਜੀ ਕਹਿੰਦੇ ਸੀ ਵੀ ਜੇ ਰੁਪਈਆ ਡੁੱਬ ਗਿਆ ਤੇ ਫਿਰ ਇਹਦਾ ਮਤਲਬ ਆ ਸਾਡਾ ਦੇਸ਼ ਡੁੱਬ ਗਿਆ। ਉਹ ਕਹਿੰਦੇ ਸੀ। ਅੱਜ ਰੁਪਈਏ ਦੇ ਅੱਜ ਦੂਜੇ ਜਿਹੜੇ ਸਾਡੇ ਗਵਾਂਢੀ ਮੁਲਕ ਨੇ ਉਹਨਾਂ ਨਾਲੋਂ ਵੀ ਸਾਡੀ ਪੋਜੀਸ਼ਨ ਮਾੜੀ ਹੋਈ ਪਈ ਆ। ਔਰ ਜਿਵੇਂ ਮਹਿੰਗਾਈ ਦੇਸ਼ ਵਿੱਚ ਵੱਧ ਰਹੀ ਹੈਗੀ ਆ, ਬੇਰੁਜ਼ਗਾਰੀ ਵੱਧ ਰਹੀ ਹੈਗੀ, ਉਧਰ ਕਿਸੇ ਦਾ ਵੀ ਧਿਆਨ ਨਹੀਂ ਹੈਗਾ। ਅੰਦੋਲਨ ਉਦੋਂ ਤੱਕ ਚਲਾਵਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਦਾ ਨਿਬੇੜਾ ਨਹੀਂ ਹੋ ਜਾਂਦਾ।